ਜ਼ਿਲ੍ਹਾ ਮੋਹਾਲੀ ਦੇ ਪਿੰਡ ਰੁੜਕੀ ਪਲਹੇੜੀ ਦੇ ਵਿਚਕਾਰੋਂ ਲੰਘਦੀ ਨਦੀ ਦੇ ਕਾਜਵੇ ਦੇ ਵਿੱਚ ਪਾੜ ਪੈ ਜਾਣ ਦੇ ਕਾਰਨ ਪੱਚੀ ਪਿੰਡਾਂ ਨੂੰ ਹੜ੍ਹ ਦਾ ਇੱਕ ਖਤਰੇ ਦਾ ਸਾਹਮਣਾ ਕਰਨਾ ਪੈ ਗਿਆ ਸੀ, ਪਰ ਮੌਕੇ ਤੇ ਰਾਣਾ ਰਣਜੀਤ ਸਿੰਘ ਗਿੱਲ ਅ, ਦੀ ਟੀਮ ਨੇ ਪਹੁੰਚ ਕੇ ਇਹ ਸਾਰੇ ਹੜ੍ਹਾਂ ਦੇ ਖਤਰੇ ਨੂੰ ਕਾਬੂ ਕੀਤਾ ਤੇ ਨੌਜਵਾਨ ਪਿੰਡਾਂ ਦੇ ਪਿੰਡ ਦੇ ਨੌਜਵਾਨ ਸਰਪੰਚ ਕੁਲਵਿੰਦਰ ਸਿੰਘ ਰੁੜਕੀ, ਸੁਰਿੰਦਰ ਸਿੰਘ ਰੁੜਕੀ ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਨੌਜਵਾਨ ਆਗੂ ਗੁਰਪ੍ਰੀਤ ਸਿੰਘ ਪਲਹੇੜੀ ਨੇ ਮੌਕੇ ਤੇ ਪਹੁੰਚ ਕੇ ਇਹ ਇਹ ਸਾਰੀ ਸਥਿਤੀ ਦੇ ਉੱਪਰ ਕਾਬੂ ਪਾਇਆ ਤੇ ਨੌਜਵਾਨਾਂ ਦੇ ਨਾਲ ਲੱਗ ਕੇ ਜੇਸੀਬੀ ਮਸ਼ੀਨ ਦੇ ਨਾਲ ਅਤੇ ਹੋਰ ਥੈਲੇ ਭਰ ਭਰ ਕੇ ਉੱਥੇ ਜੋ ਬੰਨ ਮਾਰਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਮਾਰਸ਼ਲ ਨਿਊਜ਼ ਦੇ ਉੱਪਰ। ਤੇ ਇਸ ਮੌਕੇ ਰਣਜੀਤ ਸਿੰਘ ਰਾਣਾ ਗਿੱਲ ਦੀ ਟੀਮ ਦੇ ਜੋ ਸੱਤੀ ਮੁੱਲਾਂਪੁਰ ਨੌਜਵਾਨ ਆਗੂ ਨੇ, ਉਹ ਵੀ ਵਿਸ਼ੇਸ਼ ਰੂਪ ਦੇ ਵਿੱਚ ਆਪਣੀ ਟੀਮ ਲੈ ਕੇ ਇੱਥੇ ਪਹੁੰਚੇ ਹੋਏ ਸਨ। ਦੇਖ ਸਕਦੇ ਹੋ ਤੁਸੀਂ ਅ, ਜੋ ਜੇਸੀਬੀ ਮਸ਼ੀਨ ਆ, ਉਹ ਵੀ ਰਾਣਾ ਰਣਜੀਤ ਗਿੱਲ ਵੱਲੋਂ ਭੇਜੀ ਗਈ ਹੈ। ਪਿੰਡ ਵਾਸੀ ਇਹਨਾਂ ਦਾ ਜੋ ਧੰਨਵਾਦ ਕਰਦੇ ਨਹੀਂ ਥੱਕ ਰਹੇ। ਉਹ ਕਹਿ ਰਹੇ ਨੇ ਕਿ ਜੋ ਕੰਮ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹ ਰਾਣਾ ਰਣਜੀਤ ਗਿੱਲ ਅ, ਕਰ ਰਿਹਾ ਹੈਗਾ, ਆਪਣੇ ਪੱਲਿਓਂ ਕਰ ਰਿਹਾ ਹੈਗਾ, ਆਪਣੀ ਨੇਕ ਕਮਾਈ ਦੇ ਵਿੱਚੋਂ ਕਰ ਰਿਹਾ ਹੈਗਾ। ਦੇਖ ਸਕਦੇ ਹੋ ਸਾਰੀਆਂ ਤਸਵੀਰਾਂ ਲਾਈਵ ਤੁਸੀਂ ਦੇਖ ਸਕਦੇ ਹੋ ਕਿ ਬੰਨ ਟੁੱਟ ਚੁੱਕਿਆ ਸੀ ਤੇ ਪੱਚੀ ਪਿੰਡ ਅ, ਘੱਟੋ ਘੱਟ ਡਿਸਲਿੰਕ ਹੋ ਜਾਣੇ ਸਨ ਆਪਸ ਦੇ ਵਿੱਚ ਤੇ ਹੜ੍ਹ ਦਾ ਵੀ ਖਤਰਾ ਉੱਥੇ ਬਣਿਆ ਹੋਇਆ ਸੀਗਾ। ਇਹ ਸਾਰੀਆਂ ਲਾਈਵ ਤਸਵੀਰਾਂ ਪਲਹੇੜੀ ਰੁੜਕੀ ਦੇ ਵਿੱਚ ਅ, ਕਾਜਵੇ ਦੀਆਂ ਨੇ। ਪਿਛਲੇ ਸਾਲ ਵੀ ਇਹ ਕਾਜਵੇ ਟੁੱਟ ਗਿਆ ਸੀ, ਪਰ ਅ, ਉਸ ਸਮੇਂ ਪਿੰਡ ਵਾਸੀਆਂ ਵੱਲੋਂ ਆਪਣਾ ਉਪਰਾਲਾ ਕਰਕੇ ਹੀ ਇਹ ਕਾਜਵੇ ਪੱਕਾ ਕੀਤਾ ਗਿਆ, ਜੋ ਸ- ਜੋ ਕਿ ਸਰਪੰਚ ਕੁਲਵਿੰਦਰ ਸਿੰਘ ਰੁੜਕੀ ਵੱਲੋਂ ਦੱਸਿਆ ਗਿਆ। ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਪਾਣੀ ਇਸ ਸਮੇਂ ਵੀ ਚੱਲ ਰਿਹਾ। ਬੇਸ਼ੱਕ ਅ, ਦੋ ਦਿਨ ਤੋਂ ਮੀਂਹ ਬੰਦ ਹੈ, ਬੂੰਦਾਬਾਂਦੀ ਹੀ ਹੋ ਰਹੀ ਹੈ, ਪਰ ਫਿਰ ਵੀ ਜਿਹੜਾ ਪਹਾੜਾਂ ਦੇ ਵਿੱਚ ਅ, ਮੀਂਹ ਪੈਂਦਾ, ਉਸ ਕਾਰਨ ਇਹ ਸਥਿਤੀ ਬਦਤਰ ਇੱਥੇ ਹੋ ਜਾਂਦੀ ਹੈ ਤੇ ਨਦੀਆਂ ਨਦੀ ਪੂਰੇ ਉਫਾਨ ਤੇ ਇਹ ਚੱਲਦੀ ਹੈ। ਦੇਖ ਸਕਦੇ ਹੋ ਕਿ ਮੌਕੇ ਤੇ ਰਾਣਾ ਰਣਜੀਤ ਸਿੰਘ ਗਿੱਲ, ਜਿਨ੍ਹਾਂ ਨੇ ਕਿ ਹੁਣ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਹੈ, ਉਹ ਅ, ਇਸ ਮੌਕੇ ਨੌਜਵਾਨਾਂ ਨੂੰ ਹੱਲਾਸ਼ੇਰੀ ਅ, ਦੇਣ ਵਾਸਤੇ ਖੁਦ ਮੌਕੇ ਦੇ ਉੱਪਰ ਰਾਣਾ ਰਣਜੀਤ ਸਿੰਘ ਗਿੱਲ ਪਹੁੰਚੇ। ਤੇ ਦੇਖ ਸਕਦੇ ਹੋ ਤੁਸੀਂ ਇਹ ਬੰਨ ਜੋ ਨੌਜਵਾਨਾਂ ਵੱਲੋਂ ਪੂਰ ਦਿੱਤਾ ਗਿਆ ਹੈ। ਘੱਟੋ ਘੱਟ ਅ, ਜੇਕਰ ਅਸੀਂ ਕਹਿ ਲਈਏ ਤਾਂ ਪੰਜਾਹ ਮੀਟਰ ਤੋਂ ਲੰਬਾ ਅ, ਬੰਨ ਇਹ ਮਾਰਿਆ ਗਿਆ ਹੈਗਾ ਤੇ ਦਸ ਫੁੱਟ ਚੌੜਾ ਇਹ ਪਾੜ ਪਿਆ ਸੀਗਾ। ਉਹ ਪਾੜ ਨੂੰ ਅ, ਹੁਣ ਪੂਰਾ ਕਰ ਲਏਗਾ ਰਾਣਾ ਰਣਜੀਤ ਸਿੰਘ ਗਿੱਲ ਦੀ ਟੀਮ ਵੱਲੋਂ। ਰਾਣਾ ਰਣਜੀਤ ਸਿੰਘ ਗਿੱਲ ਮੌਕੇ ਦੇ ਉੱਪਰ ਪਹੁੰਚੇ ਨੇ, ਮੁਆਇਨਾ ਕੀਤਾ ਉਹਨਾਂ ਨੇ, ਦੇਖਿਆ। ਜੋ ਕੰਮ ਲੋਕ ਕਹਿੰਦੇ ਵੀ ਸਰਕਾਰਾਂ ਨੂੰ ਕਰਨੇ ਚਾਹੀਦੇ, ਉਹ ਰਾਣਾ ਰਣਜੀਤ ਸਿੰਘ ਗਿੱਲ ਦੀ ਟੀਮ ਵੱਲੋਂ ਕੀਤਾ ਗਿਆ ਹੈ। ਤੇ ਖਿਦਰਾਬਾਦ ਅ, ਵੀ ਕੱਲ ਜੋ ਰਾਣਾ ਰਣਜੀਤ ਸਿੰਘ ਗਿੱਲ ਵੱਲੋਂ ਉਹਨਾਂ ਦੀ ਟੀਮ ਵੱਲੋਂ ਇੱਕ ਅ, ਸੜਕ ਦੀ ਵੀ ਜੋ ਨਵ ਨਿਰਮਾਣ ਕੀਤਾ ਗਿਆ ਸੀਗਾ, ਉਹ ਵੀ ਇਲਾਕੇ ਦੇ ਵਿੱਚ ਅ, ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਬਣੇ ਰਹੋ ਮਾਰਸ਼ਲ ਨਿਊਜ਼ ਤੇ ਸਾਡੇ ਨਾਲ, ਅਸੀਂ ਬਣਾ ਆਪ ਜੀ ਨਾਲ।